ਸਲਾਮ, ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਣ ਜਾ ਰਹੇ ਹਾਂ। ਪੇਸ਼ ਹੈ ਪਿਤਾ ਰੱਬੀ ਮਾਲਾ ਦਾ ਮਣਕਾ। ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ, ਜਿਸ ਵਿੱਚ ਪਿਤਾ ਬਾਰੇ ਬਹੁਤ ਹੀ ਮਹੱਤਵਪੂਰਨ ਜਾਣਕਾਰੀਆਂ ਦਿੱਤੀਆਂ ਗਈਆਂ। ਸੋ ਆਓ ਸਾਂਝਾ ਕਰਦੇ ਹਾਂ। ਕਿਤਾਬ ਦਾ ਨਾਮ ਹੈ ਕੁਦਰਤ ਦੇ ਰਾਹ, ਪਰਮਿੰਦਰ ਸੋਢੀ ਦੀ ਲਿਖੀ ਹੋਈ ਕਿਤਾਬ ਹੈ ਜੀ। ਉਹ ਕਹਿੰਦੇ ਨੇ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਆਪਣੇ ਪਿਤਾ ਨੂੰ ਹਮੇਸ਼ਾ ਇੱਕੋ ਤਰ੍ਹਾਂ ਦੇਖੀਏ ਜਾਂ ਮਹਿਸੂਸ ਕਰੀਏ। ਉਮਰ ਦੇ ਹਰ ਪੜਾਅ ਤੇ ਪਿਤਾ ਲਈ ਸਾਡਾ ਨਜ਼ਰੀਆ ਵੱਖਰੀ ਤਰ੍ਹਾਂ ਦਾ ਹੁੰਦਾ ਹੈ। ਕਹਿੰਦੇ ਨੇ ਕਿ ਜਦੋਂ ਮੇਰੀ ਉਮਰ ਚਾਰ ਸਾਲ ਦੀ ਸੀ ਤਾਂ ਮੇਰਾ ਪਿਤਾ ਸਭ ਕੁਝ ਕਰ ਸਕਦਾ ਸੀ। ਜਦੋਂ ਮੈਂ ਪੰਜ ਸਾਲ ਦਾ ਸੀ ਤਾਂ ਉਸ ਦਾ ਗਿਆਨ ਬਹੁਤ ਵਿਸ਼ਾਲ ਸੀ। ਮੈਂ ਛੇ ਸਾਲ ਦਾ ਸੀ ਤਾਂ ਮੇਰਾ ਪਿਤਾ ਤੁਹਾਡੇ ਪਿਤਾ ਨਾਲੋਂ ਸਿਆਣਾ ਸੀ। ਮੈਂ ਅੱਠ ਸਾਲ ਦਾ ਹੋਇਆ ਤਾਂ ਮੈਨੂੰ ਲੱਗਾ ਕਿ ਮੇਰਾ ਪਿਤਾ ਹਰ ਗੱਲ ਦਾ ਜਾਣੂ ਨਹੀਂ ਹੈ। ਕਹਿੰਦੇ ਕਿ ਜਦੋਂ ਮੇਰੀ ਉਮਰ ਅੱਠ ਸਾਲ ਦੀ ਹੋ ਗਈ ਹੈ ਤੇ ਫਿਰ ਮੈਨੂੰ ਐਦਾਂ ਲੱਗਾ ਕਿ ਮੇਰੇ ਪਿਤਾ ਜੀ ਨੂੰ ਹਜੇ ਸਾਰਾ ਕੁਝ ਪਤਾ ਨਹੀਂ ਹੈ। ਦਸ ਸਾਲ ਦੀ ਉਮਰ ਵਿੱਚ ਬਾਪੂ ਕਿਹਾ ਕਰਦਾ ਸੀ ਕਿ ਉਸ ਦੇ ਬਚਪਨ ਸਮੇਂ ਦੁਨੀਆ ਹੋਰ ਤਰ੍ਹਾਂ ਦੀ ਸੀ। ਮੈਂ ਬਾਰਾਂ ਸਾਲ ਦਾ ਸੀ ਤਾਂ ਬਾਪੂ ਨੂੰ ਆਪਣਾ ਬਚਪਨ ਯਾਦ ਕਰਨਾ ਔਖਾ ਲੱਗਦਾ ਸੀ। ਚੌਦਾਂ ਸਾਲ ਦੀ ਉਮਰ ਵਿੱਚ ਮੈਨੂੰ ਲੱਗਦਾ ਸੀ ਕਿ ਮੇਰਾ ਪਿਤਾ ਪੁਰਾਣੇ ਫੈਸ਼ਨ ਦਾ ਬੰਦਾ ਹੈ। ਉਹ ਕਹਿੰਦਾ ਕਿ ਜਦੋਂ ਮੇਰੀ ਉਮਰ ਚੌਦਾਂ ਕੁ ਸਾਲ ਦੀ ਹੋ ਗਈ ਤੇ ਮੈਨੂੰ ਲੱਗਦਾ ਸੀ ਕਿ ਮੇਰੇ ਪਿਤਾ ਜੀ ਪੁਰਾਣੇ ਖਿਆਲਾਤ ਦੇ ਬੰਦੇ ਨੇ, ਔਰ ਇਹ ਅਕਸਰ ਲੱਗਦਾ ਹੈ। ਉਸ ਦੀ ਕਿਸੇ ਗੱਲ ਵੱਲ ਧਿਆਨ ਦੇਣ ਦੀ ਲੋੜ ਨਹੀਂ। ਇਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਉਹ ਕਹਿੰਦਾ ਕਿ ਜਦੋਂ ਮੇਰੀ ਉਮਰ ਚੌਦਾਂ ਸਾਲ ਦੀ ਹੋਈ ਸੀ ਤੇ ਮੈਨੂੰ ਲੱਗਦਾ ਸੀ ਕਿ ਮੇਰਾ ਫਾਦਰ ਸਾਹਿਬ ਜਿਹੜੇ ਨੇ ਉਹ ਬੜੇ ਪੁਰਾਣੇ ਖਿਆਲਾਤ ਦੇ ਨੇ, ਇਹਨਾਂ ਦੀ ਕਿਸੇ ਗੱਲ ਵੱਲ ਧਿਆਨ ਦੇਣ ਦੀ ਉਮਰ ਨਹੀਂ, ਕਿਉਂਕਿ ਉਦੋਂ ਚੌਦਾਂ ਸਾਲ ਦੀ ਉਮਰ 'ਚ ਸਾਡਾ ਜਨੂੰਨ ਥੋੜ੍ਹਾ ਅਲੱਗ ਲੈਵਲ ਦਾ ਹੋ ਜਾਂਦਾ ਹੈ। ਮੈਂ ਇੱਕੀ ਸਾਲ ਦਾ ਹੋਇਆ ਤਾਂ ਮੇਰਾ ਬਾਪੂ ਬੇਹੱਦ ਪੁਰਾਣੇ ਖਿਆਲਾਂ ਦਾ ਬੰਦਾ ਲੱਗਦਾ ਸੀ। ਉਸ ਤੋਂ ਕੋਈ ਆਸ ਕਰਨੀ ਫਜ਼ੂਲ ਸੀ। ਮੈਂ ਪੰਜੀ ਸਾਲ ਦਾ ਸੀ ਤਾਂ ਲੱਗਿਆ ਬਾਪੂ ਨੂੰ ਵੀ ਥੋੜ੍ਹਾ ਬਹੁਤ ਪਤਾ ਹੈ, ਪਰ ਉਸ ਦੀ ਉਮਰ 'ਚ ਇੰਨਾ ਕੁ ਪਤਾ ਹੋਣਾ ਹੀ ਚਾਹੀਦਾ ਹੈ। ਕਹਿੰਦੇ ਕਿ ਮੇਰੀ ਪੰਜੀ ਸਾਲ ਦੀ ਉਮਰ ਹੋ ਗਈ ਹੈ ਤੇ ਮੈਨੂੰ ਇੰਨਾ ਕੁ ਅਹਿਸਾਨ ਅਹਿਸਾਸ ਹੋਣਾ ਸ਼ੁਰੂ ਹੋਇਆ ਹੈ ਕਿ ਬਾਪੂ ਨੂੰ ਥੋੜ੍ਹਾ ਬਹੁਤ ਪਤਾ ਹੈ, ਪਰ ਉਹਦੀ ਉਮਰ ਦੇ ਹਿਸਾਬ ਦੇ ਨਾਲ ਇੰਨਾ ਕੁ ਉਹਨੂੰ ਪਤਾ ਹੋਣਾ ਚਾਹੀਦਾ ਵੀ ਹੈ।
ਫਿਰ ਅੱਗੇ ਕਹਿੰਦੇ ਨੇ ਕਿ ਤੀਹ ਸਾਲ ਦੀ ਉਮਰ ਵਿੱਚ ਮੈਨੂੰ ਲੱਗਣ ਲੱਗਾ ਕਿ ਬਾਪੂ ਨਾਲ ਵੀ ਸਲਾਹ ਕਰ ਲੈਣੀ ਚਾਹੀਦੀ ਹੈ। ਫਿਰ ਵੀ ਉਸ ਕੋਲ ਲੰਬਾ ਅਨੁਭਵ ਹੈ, ਐਕਸਪੀਰੀਅੰਸ ਹੈ, ਤਜਰਬਾ ਹੈ। ਪੈਂਤੀ ਸਾਲ ਦੀ ਉਮਰ ਵਿੱਚ ਮੈਂ ਫੈਸਲਾ ਕੀਤਾ ਕਿ ਮੈਂ ਬਾਪੂ ਦੀ ਸਲਾਹ ਲਏ ਬਗੈਰ ਕੁਝ ਨਹੀਂ ਕਰਨਾ। ਚਾਲੀ ਸਾਲ ਦੀ ਉਮਰ ਵਿੱਚ ਮੈਂ ਹੈਰਾਨ ਹੋ ਕੇ ਸੋਚਦਾ ਕਿ ਜੇ ਅੱਜ ਬਾਪੂ ਹੁੰਦਾ ਤਾਂ ਇਹ ਮਸਲੇ ਨੂੰ ਕਿਵੇਂ ਨਜਿੱਠਦਾ।
ਅਸਲ ਵਿੱਚ ਜਦੋਂ
ਬਾਪੂ ਹੁੰਦਾ ਹੈ ਤਾਂ ਕੋਈ ਮਸਲਾ ਹੁੰਦਾ ਹੀ ਨਹੀਂ ਹੈ। ਮਸਲੇ ਸਾਰੇ ਹੁੰਦੇ ਹੀ ਉਦੋਂ ਨੇ ਜਦੋਂ ਬਾਪੂ ਨਹੀਂ ਹੁੰਦਾ। ਉਹ ਤਾਂ ਬਹੁਤ ਅਨੁਭਵੀ ਸੀ ਤੇ ਸਿਆਣਾ ਸੀ। ਪੰਜਾਹ ਸਾਲ ਦੀ ਉਮਰ ਵਿੱਚ ਮੈਂ ਸੋਚਦਾ ਹਾਂ ਕਿ ਮੈਂ ਪਿਤਾ ਨੂੰ ਮਿਲਣ ਲਈ, ਉਸ ਨਾਲ ਇਹ ਗੱਲਾਂ ਸਾਂਝੀਆਂ ਕਰਨ ਲਈ ਕੁਝ ਵੀ ਦੇ ਸਕਦਾ ਹਾਂ। ਕਿੰਨੇ ਅਫਸੋਸ ਦੀ ਗੱਲ ਹੈ ਕਿ ਮੈਂ ਉਸ ਦੀ ਸਿਆਣਪ ਦੀ ਕਦਰ ਨਾ ਪਾਈ। ਮੈਂ ਉਸ ਤੋਂ ਬਹੁਤ ਕੁਝ ਸਿੱਖ ਸਕਦਾ ਸੀ। ਭਾਵ ਜਦੋਂ ਪਿਓ ਹੁੰਦਾ ਹੈ ਨਾ, ਤੇ ਸਾਨੂੰ ਕੋਈ ਸਮੱਸਿਆ ਹੀ ਨਹੀਂ ਹੁੰਦੀ। ਅਸਲੀ ਸਮੱਸਿਆ ਤੇ ਹੁੰਦੀ ਉਦੋਂ ਹੀ ਹੈ ਜਦੋਂ ਪਿਓ ਨਹੀਂ ਹੁੰਦਾ। ਗੱਲ ਸਾਰੀ ਨਵੀਂ ਜਨਰੇਸ਼ਨ ਲਈ ਹੈ, ਸਾਡੇ ਲਈ ਹੈ ਕਿ ਸਾਡੇ ਮਾਤਾ ਪਿਤਾ ਸਾਡੇ ਲਈ ਕੀ ਕੀ ਕਰਦੇ ਨੇ, ਸਾਡਾ ਨਜ਼ਰੀਆ ਕਿੱਦਾਂ ਦਾ ਉਹਨਾਂ ਵਾਸਤੇ ਹੁੰਦਾ ਹੈ ਔਰ ਕਿੱਦਾਂ ਹੋਣਾ ਚਾਹੀਦਾ ਹੈ। ਧੰਨਵਾਦ।